ਦੇ ਨਾਲ ਹੀ ਲੀ- ਲੀ ਰੋਇਆ, ਠੀਕ ਆ, ਉੱਚੀ ਉੱਚੀ, ਕਿਉਂਕਿ ਲੀ ਤਾਂ ਮੇਰੇ ਕਮਰੇ 'ਚ ਊਂ ਨਹੀਂ ਵੜਨ ਦਿੰਦਾ, ਜਿਹੜਾ ਘਰ ਦਾ ਸਾਡਾ ਉੱਚੀ ਬੋਲੇ ਨਾ। ਵੜਿਆ ਕੇ ਜੇ ਰੋਟੀ ਨਹੀਂ ਖਾਂਦਾ, ਉਹਨਾਂ ਨੇ ਮੇਰਾ ਨਾਂ ਲੈ ਕੇ, ਮੈਂ ਹੈਂਡ ਫ੍ਰੀ ਕਰਕੇ ਮੈਂ ਬੋਲਣਾ ਵੀ ਹਾਂ ਲੀ ਪੈ ਜਾ ਓਏ ਬਹਿ ਜਾ, ਤੇ ਮੇਰੇ ਵਾਲੇ ਪਾਸੇ ਸਰਾਣੇ ਜੇ। ਦੇਖ ਲਓ ਜਿਹੜਾ ਆਪਣਾ ਲੀ ਹੈ ਨਾ, ਲੀ ਨੂੰ ਬਾਕੀ ਸਾਰਿਆਂ ਨੂੰ ਭਰਾਵਾਂ ਨੂੰ ਪਤਾ ਤਾਂ ਹੈਗਾ ਵੀ ਅੱਜ ਤੱਕ ਆਪਾਂ ਨੂੰ ਜਿਹੜਾ ਇੱਥੋਂ ਤੱਕ ਖੜਾਇਆ, ਇਹ ਮੁਕਾਮ ਤੇ ਪਹੁੰਚਾਉਣ ਵਾਲਾ ਲੀ ਹੈ। ਲੀ ਕੌਣ ਹੈ? ਲੀ ਇੱਕ ਡੌਗ ਹੈ, ਇੱਕ ਕੁੱਤਾ ਹੈ। lee boy ਨਾਲ ਮੇਰੀ ਇੰਨੀ ਕੁ ਅਟੈਚਮੈਂਟ ਹੈ ਵੀ ਪਹਿਲਾਂ ਤੋਂ ਉਹਨੇ ਮੇਰੇ ਰੂਮ ਦੇ ਵਿੱਚ ਹੀ ਰਹਿਣਾ, ਠੀਕ ਹੈ, ਪਹਿਲਾਂ ਤੋਂ ਮੇਰੇ ਰੂਮ 'ਚ ਹੀ ਰਹਿਣਾ, ਜਾਣੀ ਕਿ ਮੇਰੇ ਨਾਲ ਹੀ ਪੈਣਾ ਉਹਨੇ ਅੰਦਰ ਹੀ। ਤੇ ਜਿਸ ਦਿਨ ਮੈਨੂੰ ਇਹ ਵੀ ਨਸ ਫਟੀ ਹੈ ਪੱਚੀ ਤਰੀਕ ਨੂੰ, ਪੱਚੀ ਤਰੀਕ ਨੂੰ ਚਲੋ ਘਰਦਿਆਂ ਨੂੰ ਹੁੰਦੀ ਆ ਵੀ ਕੀ ਹੋ ਗਿਆ ਜਦੋਂ ਬੇਹੋਸ਼ ਹੋ ਗਿਆ ਨਾ, ਘਰਦਿਆਂ ਨੇ ਜਦੋਂ ਰੋਏ ਜਾਂ ਮੰਨ ਲਾ ਰੌਲਾ ਪਾਇਆ ਇਹਨਾਂ ਦੇ ਲੀ ਦੇ ਸਾਹਮਣੇ ਮੈਨੂੰ, ਮਤਲਬ ਇਹਨਾਂ ਨੇ ਆਲਮ ਸੀਗਾ ਭਾਣਜਾ ਬਾਈ, ਦੋਨੇ ਭਈਏ ਉੱਠ ਗਏ, ਇਹਨਾਂ ਨੇ ਮੇਰੀਆਂ ਲੱਤਾਂ ਬਾਹਾਂ ਫੜ ਕੇ ਮੈਨੂੰ ਜਦੋਂ ਗੱਡੀ 'ਚ ਪਾਇਆ, ਇਹਨਾਂ ਦੇ ਨਾਲ ਹੀ ਲੀ- ਲੀ ਰੋਇਆ, ਠੀਕ ਆ, ਉੱਚੀ ਉੱਚੀ, ਕਿਉਂਕਿ ਲੀ ਤਾਂ ਮੇਰੇ ਕਮਰੇ 'ਚ ਊਂ ਨਹੀਂ ਵੜਨ ਦਿੰਦਾ, ਜਿਹੜਾ ਘਰ ਦਾ ਸਾਡਾ ਉੱਚੀ ਬੋਲੇ ਨਾ, ਉਹਨੂੰ ਨਾ ਵੜਨ ਨਹੀਂ ਦਿੰਦਾ ਸੀ, ਮੂਹਰੇ ਖੜ ਜਾਂਦਾ ਸੀ ਉਹਦੇ ਵੀ ਪਿੰਦੀ ਨੂੰ ਨਾ ਕੁਛ ਕਹਿਣ। ਤੇ ਤੁਸੀਂ ਦੇਖੋ ਵੀ ਪਰਮਾਤਮਾ ਕੰਨੂ ਹੈ, ਜਿਵੇਂ ਮੈਂ- ਮੈਨੂੰ ਡਾਕਟਰਾਂ ਨੇ ਦੱਸਿਆ ਸੀ ਵੀ ਜੇ ਦੋ ਤਿੰਨ ਦਿਨ ਇਹਦਾ ਆਪਰੇਸ਼ਨ ਨਾ ਹੋਇਆ ਪਿੰਦੀ ਦੀ ਯਾਦਦਾਸ਼ਤ ਜਾ ਸਕਦੀ ਹੈ, ਹਨਾ, ਇਹ ਗੱਲ ਹੋਈ ਨਾ।
ਹੂੰ।
ਤੇ ਉਹ ਰੱਬ ਕੰਨੀਓ ਦੇਖੋ ਵੀ ਕੁੱਤਾ ਜਿਹੜਾ ਸੀਗਾ ਮੇਰੇ ਨਾਲ ਇੰਨਾ ਅਟੈਚਮੈਂਟ ਸੀ ਤੇ ਕੁੱਤਾ ਉਹਦੇ ਰੋਆ, ਰੋ ਕੇ ਅਸੀਂ ਹਸਪਤਾਲ ਜਾ ਵੜੇ, ਕੁੱਤੇ ਨੂੰ ਇੰਨਾ ਕੁ ਸਦਮਾ ਲੱਗ ਗਿਆ, ਇੰਨਾ ਕੁ ਝਟਕਾ ਲੱਗ ਗਿਆ, ਉਹਨੂੰ ਐਂ ਹੋ ਗਿਆ ਵੀ ਹੋ ਕੀ ਗਿਆ, ਕਿਉਂਕਿ ਉਹਨੇ ਅੱਜ ਤੱਕ ਵੀ ਪਿੰਦੀ ਨੂੰ ਇਸ ਤਰ੍ਹਾਂ ਦੇਖਿਆ ਨਹੀਂ ਸੀ। ਉਦੋਂ ਬਾਅਦ ਦੇਖੋ ਵੀ ਇੱਕ ਐਂ ਲੱਗੂ ਕਈ ਭਰਾਵਾਂ ਨੂੰ ਵੀ ਉਹ ਕਹਾਣੀ ਆ ਨਾ, ਤੇ ਪਰ ਜਿਹੜੇ ਯਾਰ ਦੋਸਤ ਆ ਉਹ ਹਕੀਕਤ ਦੇ ਵਿੱਚ ਘਰੇ ਆਉਂਦੇ ਆ ਪਤਾ ਲੈਣ, ਉਹਨਾਂ ਨੂੰ ਪਤਾ ਲੀ ਮੈਥੋਂ ਬਗੈਰ ਤੇ ਮੇਰੇ ਕਮਰੇ ਬਗੈਰ ਸਾਰਦਾ ਨਹੀਂ ਸੀ। ਜੇ ਅਸੀਂ ਮੇਲਿਆਂ ਤੇ ਵੀ ਹੁੰਦੇ, ਲੀ ਨੂੰ ਵੜਿਆ ਕੇ ਜੇ ਰੋਟੀ ਨਹੀਂ ਖਾਂਦਾ, ਉਹਨਾਂ ਨੇ ਮੇਰਾ ਨਾਂ ਲੈ ਕੇ ਮੈਂ ਹੈਂਡ ਫ੍ਰੀ ਕਰਕੇ ਮੈਂ ਬੋਲਣਾ ਵੀ ਹਾਂ ਲੀ ਪੈ ਜਾ ਓਏ ਬਹਿ ਜਾ, ਤੇ ਮੇਰੇ ਵਾਲੇ ਪਾਸੇ ਸਰਾਣੇ ਜਿਹੜਾ ਕਿ ਕੱਪੜਾ ਜਿਹਾ ਰੱਖ ਦਿੰਦੇ, ਫਿਰ ਇਹਨੂੰ ਐ ਹੁੰਦਾ ਵੀ ਇਹ ਪੈ ਗਿਆ ਆ ਕੇ ਕਿਤੇ ਮੇਥੋਂ ਚੋਰੀਆਂ ਹੀ, ਤੇ ਬਾਜ ਸੁਣ ਜਾਂਦੀ, ਫਿਰ ਇਹ ਰੋਟੀ ਖਾ ਕੇ ਪੈਂਦਾ, ਤੇ ਨਹੀਂ ਇਹ ਬਾਹਰ ਨਾ ਸਾਡੇ ਆ ਕੇ ਦੇਖੂਗੇ ਬਾਹਰ ਪੱਟਣ ਲੱਗ ਜਾਂਦਾ, ਬਾਹਰ ਚੱਬ ਦਿੰਦਾ ਸੀ ਵੀ ਜਿਹੜੀ ਪਲਾਈ 'ਚ ਮੂੰਹ ਪੈ ਗਿਆ ਉਹ ਪੱਟ ਦਿੰਦਾ ਸੀ। ਤੇ ਉਦੋਂ ਦਾ ਇਹੋ ਜਿਹਾ ਡੈੱਡ ਹੋਇਆ, ਉਹਨੂੰ ਕੋਈ ਸੁਰਤ ਨਹੀਂ, ਠੀਕ ਹੈ, ਨਾ ਤਾਂ ਉੱਧਰ ਆਉਂਦਾ ਉਹ, ਨਾ ਕੁਛ ਹੋਰ ਕਰਦਾ, ਵਾਰੀ ਵਾਰੀ ਦੇਖਣਾ ਪੈਂਦਾ ਵੀ ਕੁਛ ਹੋ ਤਾਂ ਨਹੀਂ ਗਿਆ। ਇੱਕ ਥਾਂ ਤੇ ਪਿਆ, ਖਾਂਦਾ ਪੀਂਦਾ ਨਹੀਂ, ਠੀਕ ਹੈ, ਤੇ ਦਿਮਾਗ ਜਮੇ ਡੈੱਡ ਹੈ। ਜਿਵੇਂ ਹੁਣ ਮੈਂ ਵੀ ਆਇਆ, ਨਹੀਂ ਮੈਨੂੰ ਤਾਂ ਇਹ ਦੇਖ ਕੇ ਐ ਮੰਨ ਲਾ ਵੀ ਭੱਜ ਲੈਂਦਾ, ਉਹਨੂੰ ਮਤਲਬ ਕਾਲੇ ਪਤਾ ਨਹੀਂ ਲੱਗ ਰਿਹਾ ਹੁਣ ਵੀ ਪਿੰਦੀ ਕੌਣ ਹੈ, ਪਰਿਵਾਰ ਕੌਣ ਹੈ। ਬਸ ਇੱਕ ਤਰ੍ਹਾਂ ਉਹ ਇੱਕ ਉਹਦੀ ਉਹੀ ਜਿਹੀ ਜ਼ਿੰਦਗੀ ਹੋ ਗਈ, ਨਾ ਉਹ ਮਰਿਆ ਜਾ ਵਿਚਾਰਾ ਹਨਾ, ਨਾ ਜਿਉਂਦਾ ਜਾਂ ਉਹਦੀ ਯਾਦਦਾਸ਼ਤ ਵੀ ਗਈ, ਖਾਣਾ ਪੀਣਾ ਵੀ ਬੰਦ ਹੈ, ਬੜਿਆ ਬੜੂ ਕੇ ਮਾੜਾ ਮੋਟਾ ਦੁੱਧ ਖਵਾਉਣਾ ਹਨਾ।
ਨਾ ਜਾਣ।
ਕੱਲ੍ਹ ਵੀ ਡਾਕਟਰ ਕੋਲ ਲੈ ਕੇ ਆਈ, ਸੁਖਪਾਲ ਕੋਲੇ ਬਹੁਤ ਚੰਗੇ ਡਾਕਟਰ ਆ ਹਨਾ, ਤੇ ਜਾਣੀ ਕਿ ਉਹ ਵੀ ਦੱਸਦੇ ਸੀ ਵੀ ਬਚਣ ਦੇ ਇਹਦੇ ਚਾਂਸ ਘੱਟ ਹੈ। ਵੀ ਦੇਖੋ ਉਹਦੀ ਕਿਸਮਤ ਮੇਰੇ ਨਾਲ ਸੀ, ਹਮੇਸ਼ਾ ਮੇਰੇ ਕਮਰੇ 'ਚ ਰਿਹਾ, ਜਾਣੀ ਕਿ ਜਿਹੜਾ ਮੇਰਾ ਗ੍ਰਹਿ ਸੀਗਾ, ਮੈਂ ਇਹ ਗੱਲ ਮੰਨਦਾ ਵੀ ਦੇਖੋ ਅੱਜ ਤੱਕ ਪਹੁੰਚਾਉਣ ਵਾਲਾ ਜਿਹਨੇ ਲੱਖਾਂ ਰੁਪਈਆ ਦਿੱਤਾ ਉਹ ਵੀ ਇਹ ਹੈ, ਜਿਹਨੇ ਮੈਨੂੰ ਸਟੈਂਡ ਕੀਤਾ, ਮਤਲਬ ਜਿਹਨੇ ਮੈਂ ਪਹਿਲਾ ਇਨਸਾਨ ਆ ਜਿਹਨੇ ਘਰਦਿਆਂ ਦਾ ਪੈਸੇ ਨਹੀਂ ਲਿੱਤਾ ਸੀ ਅੱਜ ਤੱਕ, ਠੀਕ ਹੈ, ਘਰਦਿਆਂ ਨੂੰ ਦਿੱਤੇ ਆ ਹਨਾ, ਪਰ ਲੈਤਾ ਨਹੀਂ ਸੀ।
ਤੇ ਇਹ ਕੁੱਤੇ ਦੇ ਸਿਰ ਇੱਧਰ ਹੀ ਰਹਿੰਦਾ, ਉਹਨੂੰ ਉੱਧਰ ਲੈ ਜਾਈਦਾ ਚੱਕ ਕੇ ਕੁੱਤਿਆਂ ਨੂੰ। ਦੇਖੋ, ਐ ਤਾਂ ਕਿਸੇ ਨੇ ਇੱਧਰ lee boy ਨਹੀਂ ਦੇਖਿਆ ਹੋਣਾ ਮੇਰਾ। ਉਹਨੂੰ ਕੁੱਤੇ ਨੂੰ ਉੱਧਰ ਹੁਣ ਨਵਾ ਕੇ ਲੈ ਜਾਂਦੇ ਆ, ਠੀਕ ਹੈ। ਤੁਰਿਆ ਤਾਂ ਚੱਲ ਜਾਂਦਾ ਨਹੀਂ ਉਹ ਤੋਂ ਹੁਣ, ਤਾਂ ਬਥੇਰਾ ਉਹਨੂੰ ਬੁਲਾਈ ਬਲੂਈ ਦਾ ਦਿਨੇ ਨਹੀਂ, ਬਸ ਇਕੱਲੀ ਅੱਖ ਤਾਂ ਪੱਟ ਲਾਂਦਾ ਜ਼ਰੂਰ। ਤੇ ਬਸ ਉਹ ਅਫਸੋਸ ਰਹੂਗਾ ਵੀ ਇਹਨੂੰ ਵਿਚਾਰੇ ਨੂੰ ਵੀ ਇਹ ਕੀ ਗੱਲ ਹੋ ਗਈ, ਹਨਾ। ਵੀ ਚਲੋ ਐਂ ਹੁੰਦਾ ਮਨ ਖੁਸ਼ ਹੋ ਜਾਂਦਾ ਵੀ ਜਿਵੇਂ ਮੈਂ ਘਰੇ ਆਇਆ ਸੀ ਵੀ ਇਹ ਭੱਜ ਕੇ ਮੇਰੇ ਕੋਲੇ ਆਉਂਦਾ, ਉਦੋਂ ਰੂਹ ਜ਼ਿਆਦਾ ਖੁਸ਼ ਹੋ ਜਾਂਦੀ। ਕਿਉਂਕਿ ਲੀ ਤਾਂ ਇੱਕ ਇਹ ਆ ਭਾਵੇਂ ਅੱਜ ਆਲਮ ਵੀਡੀਓ ਬਣਾਈ ਜਾਂਦਾ, ਇਹਨਾਂ ਨੂੰ ਵੀ ਸੌ ਗੁਣੇ ਵੱਧ ਮੈਨੂੰ ਪਿਆਰ ਕਰਦਾ ਸੀ। ਆਲਮ ਨਾਲ ਹੈ, ਭਾਵੇਂ ਆਲਮ ਨੂੰ ਪੁੱਛ ਲਓ। ਆਲਮ ਵਰਗੇ ਜੇ ਮੈਂ ਪੰਜ ਦਸ ਦਿਨ ਜਾ ਕੇ ਵੀ ਆਵਾਂ, ਚੱਲ ਇਹ ਜਿਵੇਂ ਆਪਾਂ ਜਵਾਕ ਪਿਆਰ ਕਰਦੇ ਆ ਵੀ ਮਿੱਠੀ ਕਰ ਰਹੀ ਆ ਕੇ ਵੀ ਡੈਡੀ ਆਇਆ, ਐਂ ਕਰ ਰਿਹਾ। ਪਰ lee boy ਇਕੱਲਾ ਕੁੱਤਾ ਇਹੋ ਜਿਹਾ ਸੀ ਵੀ ਜਿਹਨੂੰ ਇੰਨਾ ਕੁ ਜ਼ਿਆਦਾ ਪਲੋਸਣਾ ਪੈਂਦਾ ਸੀ ਤੇ ਜਿੰਨਾ ਟਾਈਮ ਉਹਨੂੰ ਐਂ ਸਬਰ ਨਹੀਂ ਨਾ ਹੁੰਦਾ ਸੀ ਵੀ ਸੱਚੀ ਮੁੱਚੀ ਘਰੇ ਆ ਗਿਆ ਨਾ, ਉਹਨਾਂ ਟਾਈਮ ਉਹ ਚੈਨ ਦੇ ਨਾਲ ਨਹੀਂ ਬਹਿੰਦਾ ਸੀ। ਮੇਰੀ ਗੱਡੀ ਦੇਖਦਾ ਪਹਿਲਾਂ ਆ ਜਾਂਦਾ, ਠੀਕ ਹੈ, ਜਦੋਂ ਟਾਕੀ ਖੜਕਦੀ ਤਾਂ ਸਾਲਾ ਹੁਣ ਦੁੱਖ ਵਾਲੀ ਗੱਲ ਹੈ ਵੀ ਯਾਰ ਇਹ ਹੋ ਗਿਆ। ਹੁਣ ਫਿਰ ਨਵਾ ਕੇ ਵਿਚਾਰੇ ਨੂੰ ਇੱਧਰ ਲਿਆਉਣੇ ਆ, ਕਿਉਂਕਿ ਨਵਾ ਕੇ ਇੱਧਰ ਲਿਆਉਣਾ ਪੈਂਦਾ ਹੁਣ ਜਦੋਂ ਉਹਨੂੰ ਵਿਚਾਰੇ ਨੂੰ ਕੋਈ ਪਤਾ ਹੀ ਨਹੀਂ ਹੈ ਨਾ, ਲੈਟਰੀਨ ਬਾਥਰੂਮ ਵਿੱਚ ਕੁਛ ਨਿਕਲ ਹੀ ਜਾਂਦਾ, ਠੀਕ ਹੈ। ਚੱਲ ਇਹਦੀ ਸੇਵਾ ਵੀ ਜਿੰਨਾ ਕੁ ਟਾਈਮ ਸੇਵਾ ਲਿਖੀ ਉਹਨਾਂ ਟਾਈਮ ਕਰਾਂਗੇ, ਹੈ ਨਾ। ਤੇ ਪਰ ਤਾਂ ਹੀ ਕਹਿੰਦੇ ਆ ਵੀ ਜੇ ਕੋਈ ਚੀਜ਼ ਤੁਸੀਂ ਪਾਲੋਗੇ ਨਾ, ਉਹਨੂੰ ਪੁੱਤਾਂ ਵਾਂਗੂ ਪਾਲਾਂਗੇ, ਨਾ ਰੱਖਾਂਗੇ, ਉਹ ਇਨਸਾਨਾਂ ਨੂੰ ਤੁਹਾਨੂੰ ਵੱਧ ਵਫਾਦਾਰ ਤੇ ਵੱਧ ਪਿਆਰ ਕਰਨਗੇ, ਸਾਰਿਆਂ ਨਾਲੋਂ ਵੱਧ, ਠੀਕ ਹੈ। ਇੱਥੋਂ ਇਹ ਇਹ ਸਾਲਾ ਦਿਲ ਨੂੰ ਹਲੂਣ ਕੇ ਰੱਖ ਦਿੰਦੀ ਹੈ ਚੀਜ਼ ਵੀ ਯਾਰ ਦੇਖ ਲੈ ਵੀ ਇੰਨੀ ਮੁਹੱਬਤ ਕਰਦਾ ਯਾਰ, ਵੀ ਮੇਰੀ ਉਹਦੀ ਯਾਦਾਸ਼ਤ ਹੀ ਖਤਮ ਹੋ ਗਈ ਇੱਕਦਮ ਕੁੱਤੇ ਦੀ, ਵੀ ਇੰਨਾ ਕੁ ਉਹ ਰੋਇਆ, ਇੰਨਾ ਕੁ ਉਤਰਿਆ, ਹਨਾ। ਤਾਂ ਇਹ ਪਹਿਲੀ ਵਾਰ ਹੋਇਆ। ਸਾਰੇ ਬੰਦੇ ਵੀ ਆ ਕੇ ਜਿਹੜੇ ਨੂੰ ਆਪਾਂ ਨੂੰ lee boy ਬਾਰੇ ਪਤਾ ਹਨਾ, ਉਹ ਵੀ ਆ ਕੇ ਪੁੱਛਦੇ ਆ ਵੀ ਯਾਰ ਤੂੰ ਦੇਖ ਲੈ ਵੀ ਸੁਣਿਆ ਤਾਂ ਸੀਗਾ ਅਟੈਚਮੈਂਟ ਵੀ ਹੋਰ ਫਿਲਮਾਂ 'ਚ ਦੇਖਿਆ ਜਾਂ ਵੀਡੀਓ 'ਚ, ਵੀ ਇਹ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ। ਤੇ ਚਾਰ ਦਿਨ ਤਾਂ ਇਹ ਜਿੰਨਾ ਟਾਈਮ ਹਸਪਤਾਲ 'ਚ ਮੰਮੀ ਆਲਮ ਸਾਰੇ ਹਸਪਤਾਲ 'ਚ ਰਹੇ ਨੇ, ਉਨੇ ਦਿਨ ਤਾਂ ਪਾਣੀ ਰੋਟੀ ਕੁਛ ਵੀ ਨਹੀਂ ਖਾਧਾ, ਠੀਕ ਹੈ। ਭੈਣ ਆਈ ਵੀ ਸੀ ਤੇ ਭਾਬੀ ਸੀ ਅੰਦਰਲੇ ਘਰ ਵਾਲੇ, ਤੇ ਬਹੁਤ ਉਹਨਾਂ ਨੇ ਬੜਿਆ ਬੜੂ ਕੇ ਵੀ ਉਹ ਕੀਤਾ। ਬਸ ਮੇਰੇ ਕਮਰੇ ਜਾਂਦਾ ਸੀ, ਉੱਥੋਂ ਉਦਾਸ ਹੋ ਕੇ ਬਾਹਰ ਆ ਜਾਂਦਾ ਸੀ, ਠੀਕ ਹੈ ਜੀ। ਇਹ ਤਾਂ ਤੁਹਾਡੇ ਨਾਲ ਕਹਾਣੀ ਸਾਂਝੀ ਕੀਤੀ ਵੀ ਦੇਖੋ ਜਿਹੜੀ ਮੁਹੱਬਤ ਆ ਨਾ ਜਾਨਵਰ ਨੂੰ, ਉਹ ਮੁਹੱਬਤ ਬਹੁਤ ਜ਼ਿਆਦਾ ਚੀਜ਼ ਆ। ਇਹਨਾਂ ਦੀਆਂ ਮੁਹੱਬਤਾਂ ਬੰਦੇ ਨੂੰ ਕਦੇ ਨਾ ਕਦੇ ਕਿਤੇ ਨਾ ਕਿਤੇ ਪਹੁੰਚਾ ਦਿੰਦੀਆਂ ਹਨਾ, ਤੇ ਗ੍ਰਹਿ ਵੀ ਟਾਲ ਦਿੰਦੀ ਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ।